ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਖਰਕਾਰ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਨਵਾਂ ਚਿਹਰਾ ਪ੍ਰਧਾਨ ਦਾ ਜੱਟ ਸਿੱਖ ਪੰਜਾਬ ਦੇ ਵਿੱਚੋਂ ਮਿਲ ਹੀ ਗਿਆ। ਇੱਕ ਪਾਸੇ ਜਿਹੜੇ ਸੁਨੀਲ ਕੁਮਾਰ ਜਾਖੜ ਨੇ, ਉਹਨਾਂ ਵੱਲੋਂ ਆਲਰੇਡੀ ਚਲਦੀਆਂ ਜਿਮਨੀ ਚੋਣਾਂ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਆਪਣਾ ਅਸਤੀਫਾ ਭੇਜ ਦਿੱਤਾ ਗਿਆ ਸੀ। ਪੰਜਾਬ ਦੇ ਹੱਕਾਂ ਦੇ ਵਿੱਚ ਖੜ ਗਏ ਨੇ ਸੁਨੀਲ ਕੁਮਾਰ ਜਾਖੜ, ਚਾਹੇ ਮੁੱਦਾ ਹੋਵੇ ਪੰਜਾਬ ਦੇ ਪਾਣੀਆਂ ਦਾ, ਚਾਹੇ ਮੁੱਦਾ ਹੋਵੇ ਪੰਜਾਬ ਦੀ ਕਿਸਾਨੀ ਦਾ, ਚਾਹੇ ਮੁੱਦਾ ਹੋਵੇ ਵਿਧਾਨ ਸਭਾ ਦਾ, ਕਿਉਂਕਿ ਇੱਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸੁਨੀਲ ਕੁਮਾਰ ਜਾਖੜ ਜਿਹੜੇ ਨੇ ਉਹ ਕਾਂਗਰਸ ਪਾਰਟੀ ਵਿੱਚ ਜਾਣਗੇ। ਰਵਨੀਤ ਬਿੱਟੂ ਨੇ ਜ਼ਰੂਰ ਰੌਲਾ ਪਾਇਆ ਸੀ, ਲੇਕਿਨ ਰਵਨੀਤ ਬਿੱਟੂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੀ ਪ੍ਰਧਾਨਗੀ ਨਹੀਂ ਮਿਲੇਗੀ, ਕਿਉਂਕਿ ਰਵਨੀਤ ਬਿੱਟੂ ਨੇ ਕਿਹਾ ਕਿ ਮੈਂ ਮੁੱਖ ਮੰਤਰੀ ਦਾ ਚਿਹਰਾ ਹੋਵਾਂਗਾ, ਲੇਕਿਨ ਹਾਰਨ ਦੇ ਬਾਵਜੂਦ ਵੀ ਕੇਂਦਰੀ ਮੰਤਰੀ ਬਣਾਇਆ ਗਿਆ ਰਵਨੀਤ ਬਿੱਟੂ ਨੂੰ ਐਜ ਏ ਜੱਟ ਸਿੱਖ ਚਿਹਰਾ ਹੋਣ ਦੇ ਨਾਮ ਤੇ। ਜੇ ਗੱਲ ਕਰੀਏ ਨਵੇਂ ਚਿਹਰੇ ਦੀ, ਉਹ ਨਵਾਂ ਚਿਹਰਾ ਕੌਣ ਹੋਵੇਗਾ? ਮਨਪ੍ਰੀਤ ਬਾਦਲ ਨੂੰ ਵੀ ਨਜ਼ਰ ਅੰਦਾਜ਼ ਕਰ ਦਿੱਤਾ ਗਿਆ, ਕੈਪਟਨ ਅਮਰਿੰਦਰ ਸਿੰਘ ਅਤੇ ਮਹਾਰਾਣੀ ਪ੍ਰਨੀਤ ਸਿੰਘ ਨੂੰ ਵੀ ਨਜ਼ਰ ਅੰਦਾਜ਼, ਵਿਜੇ ਸਾਂਪਲਾ ਨੂੰ ਵੀ ਜੱਟ ਸਿੱਖ ਚਿਹਰਾ। ਭਾਵੇਂ ਜਿਮਨੀ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਸੋਹਣ ਸਿੰਘ ਠੰਡਲ, ਰਵੀ ਕਰਨ ਸਿੰਘ ਕਾਹਲੋਂ, ਕੇਵਲ ਕ੍ਰਿਸ਼ਨ ਸਿੰਘ, ਕੇਵਲ ਸਿੰਘ ਢਿੱਲੋਂ ਅਤੇ ਮਨਪ੍ਰੀਤ ਬਾਦਲ, ਯਾਨੀ ਕਿ ਚਾਰ ਸਿੱਖ ਚਿਹਰੇ ਉਤਾਰੇ ਗਏ ਜਿਮਨੀ ਚੋਣਾਂ ਦੇ ਵਿੱਚ। ਲੇਕਿਨ ਭਾਰਤੀ ਜਨਤਾ ਪਾਰਟੀ ਇਹ ਸੋਚ ਬਣਾ ਕੇ ਬੈਠੀ ਹੋਈ ਹੈ ਕਿ ਜੱਟ ਸਿੱਖ ਚਿਹਰੇ ਤੋਂ ਬਿਨਾਂ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਅੱਗੇ ਵਧੇਗੀ ਨਹੀਂ। ਇਸ ਨੂੰ ਲੈ ਕੇ ਹੁਣ ਸਭ ਤੋਂ ਵੱਡਾ ਨਾਮ ਜਿਹੜਾ ਅੱਗੇ ਆ ਰਿਹਾ ਹੈ, ਉਹ ਹੈ ਹਰਜੀਤ ਗਰੇਵਾਲ। ਹਰਜੀਤ ਗਰੇਵਾਲ ਕਾਫੀ ਲੰਮਾ ਸਮਾਂ ਹੋ ਗਿਆ ਹੈ ਆਪਣੀਆਂ ਸੇਵਾਵਾਂ ਭਾਰਤੀ ਜਨਤਾ ਪਾਰਟੀ ਵਿੱਚ ਦੇ ਰਹੇ ਨੇ। ਭਾਰਤੀ ਜਨਤਾ ਪਾਰਟੀ ਨੇ ਹਰਜੀਤ ਗਰੇਵਾਲ ਦੇ ਨਾਮ ਉੱਤੇ ਮੋਹਰ ਲਾ ਦਿੱਤੀ ਹੈ ਕਿ ਹਰਜੀਤ ਗਰੇਵਾਲ ਹੀ ਪੰਜਾਬ ਦੇ ਜੱਟ ਸਿੱਖ ਚਿਹਰੇ ਅਤੇ ਨਵੇਂ ਪ੍ਰਧਾਨ ਹੋਣਗੇ ਭਾਰਤੀ ਜਨਤਾ ਪਾਰਟੀ ਵੱਲੋਂ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਹੋਰ ਕੋਈ ਚਿਹਰਾ ਦਿਸ ਹੀ ਨਹੀਂ ਰਿਹਾ ਇਹਨਾਂ ਮੌਜੂਦਾ ਹਾਲਾਤਾਂ ਦੇ ਵਿੱਚ। ਇੱਕ ਪਾਸੇ ਭਾਵੇਂ ਹਰਜੀਤ ਗਰੇਵਾਲ ਆਪਣੀ ਭੜਾਸ ਕੱਢਦੇ ਨੇ, ਚਾਹੇ ਉਹ ਰਵਨੀਤ ਬਿੱਟੂ ਹੋਵੇ, ਚਾਹੇ ਉਹ ਮਨਪ੍ਰੀਤ ਬਾਦਲ ਹੋਵੇ, ਚਾਹੇ ਆ ਇੱਕ ਨਵੇਂ ਬਣੇ ਐਮਪੀ ਨੇ ਪੰਜਾਬ ਦੇ ਲੋਕਾਂ ਬਾਰੇ ਬਹੁਤ ਅਵਾ ਤਵਾ ਬੋਲਿਆ ਹੈ, ਲੇਕਿਨ ਹਰਜੀਤ ਗਰੇਵਾਲ ਕਿਤੇ ਨਾ ਕਿਤੇ ਪੰਜਾਬ ਦੇ ਹੱਕਾਂ ਦੇ ਵਿੱਚ ਖੜਦੇ ਨਜ਼ਰ ਆ ਰਹੇ ਨੇ। ਫਿਰ ਵੀ ਹਰਜੀਤ ਗਰੇਵਾਲ ਨੂੰ ਬਣਾਇਆ ਜਾਵੇਗਾ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਧਾਨ। ਧੰਨਵਾਦ।